ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਐ,
ਖਾਣਾ ਨਹੀਂ ਮਲੇਸ਼ ਦੇ ਘਰੋਂ,
ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਐ।
ਖਾਣਾ ਨਹੀਂ ਮਲੇਸ਼ ਦੇ ਘਰੋਂ।
ਮਾਤਾ ਗੁਜਰੀ ਨੇ ਕੀਤਾ ਫੁਰਮਾਨ ਹੈ,
ਤੇਰੀ ਸੇਵਾ ਮੋਤੀ ਹੋਈ ਪਰਵਾਨ ਹੈ,
ਮਾਤਾ ਗੁਜਰੀ ਨੇ ਕੀਤਾ ਫੁਰਮਾਨ ਹੈ,
ਤੇਰੀ ਸੇਵਾ ਮੋਤੀ ਹੋਈ ਪਰਵਾਨ ਹੈ।
ਤੇਰੀ ਆਤਮਾ ਕਿਉਂ ਐਵੇਂ ਕੁਰਲਾਉਂਦੀ ਏ?
ਖਾਣਾ ਨਹੀਂ ਮਲੇਸ਼ ਦੇ ਘਰੋਂ,
ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਏ,
ਖਾਣਾ ਨਹੀਂ ਮਲੇਸ਼ ਦੇ ਘਰੋਂ।
ਅੱਠ ਮਹੀਨਿਆਂ ਦਾ ਫਾਕਾ ਅਸੀਂ ਕੱਟਿਆ,
ਸੂਬਾ ਸਿੰਧ ਕੋਈ ਡਲਾ ਨਾ ਸਾਡਾ ਸਕਿਆ,
ਅੱਠ ਮਹੀਨਿਆਂ ਦਾ ਫਾਕਾ ਅਸੀਂ ਕੱਟਿਆ,
ਸੂਬਾ ਸਿੰਧ ਕੋਈ ਡਲਾ ਨਾ ਸਾਡਾ ਸਕਿਆ।
ਰੋਟੀ ਕਰਮਾਂ 'ਚ ਸਾਡੇ ਨਾਲ ਆਉਣੀ ਏ,
ਖਾਣਾ ਨਹੀਂ ਮਲੇਸ਼ ਦੇ ਘਰੋਂ,
ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਏ।
ਖਾਣਾ ਨਹੀਂ ਮਲੇਸ਼ ਦੇ ਘਰੋਂ।
ਇੱਕ ਅਸਾਂ ਦਾ ਰਸੋਈਆ ਗੰਗੂ ਰਾਮ ਹੈ,
ਹੱਕ ਨਾਮ ਕਾ ਜੋ ਕਰਦਾ ਹਰਾਮ ਹੈ,
ਇੱਕ ਅਸਾਂ ਦਾ ਰਸੋਈਆ ਗੰਗੂ ਰਾਮ ਹੈ।
ਹੱਕ ਨਾਮ ਕਾ ਜੋ ਕਰਦਾ ਹਰਾਮ ਹੈ।
ਪਾਪੀ ਆਤਮਾ ਪਾਪ ਕਮਾਉਂਦੀ ਐ,
ਖਾਣਾ ਨਹੀਂ ਮਲੇਸ਼ ਦੇ ਘਰੋਂ,
ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਐ।
ਖਾਣਾ ਨਹੀਂ ਮਲੇਸ਼ ਦੇ ਘਰੋਂ।
ਤੇਰੀ ਭਾਵਨਾ ਨੂੰ ਤਿੰਨੇ ਅਸੀਂ ਜਾਣਦੇ,
ਭੁੱਖੇ ਮਰਦੇ ਤੇ ਸਾਨੂੰ ਮਾਰ ਜਾਣਦੇ,
ਤੇਰੀ ਭਾਵਨਾ ਨੂੰ ਤਿੰਨੋਂ ਅਸੀਂ ਜਾਣਦੇ।
ਭੁੱਖੇ ਮਰਦੇ ਤੇ ਸਾਨੂੰ ਮਾਰ ਜਾਣਦੇ।
ਪਾਪੀ ਦਲਾਂ ਦੀ ਖੁਰਾਕ ਦਿਲ ਢੋਂਦੀ ਐ,
ਖਾਣਾ ਨਹੀਂ ਮਲੇਸ਼ ਦੇ ਘਰੋਂ,
ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਐ।
ਖਾਣਾ ਨਹੀਂ ਮਲੇਸ਼ ਦੇ ਘਰੋਂ।
ਪੁੱਤਾ ਮੁੜ ਜਾ ਤੈਨੂੰ ਨਾ ਕੋਈ ਤੱਕ ਲੈ,
ਬੁਰਾ ਕਰਨੇ ਦੀ ਅੱਖ ਨਾ ਕੋਈ ਰੱਖ ਲੈ,
ਪੁੱਤਾ ਮੁੜ ਜਾ ਤੈਨੂੰ ਨਾ ਕੋਈ ਤੱਕ ਲੈ।
ਬੁਰਾ ਕਰਨੇ ਦੀ ਅੱਖ ਨਾ ਕੋਈ ਰੱਖ ਲੈ।
ਕਾਏ ਕੱਢਿਆਣਾ ਮਾਤਾ ਘਬਰਾਉਂਦੀ ਐ,
ਖਾਣਾ ਨਹੀਂ ਮਲੇਸ਼ ਦੇ ਘਰੋਂ,
ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਐ,
ਖਾਣਾ ਨਹੀਂ ਮਲੇਸ਼ ਦੇ ਘਰੋਂ,
ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਐ।
ਖਾਣਾ ਨਹੀਂ ਮਲੇਸ਼ ਦੇ ਘਰੋਂ।
ਫਾਕੇ ਕੱਟਣੇ ਦੀ ਜਾਚ ਸਾਨੂੰ ਆਉਂਦੀ ਹੈ, ਖਾਣਾ ਨਹੀਂ ਮਲੇਸ਼ ਦੇ ਘਰੋਂ। ਮਾਤਾ ਜੀ ਨੇ ਮੋਤੀ ਰਾਮ ਮਹਿਰੇ ਨੂੰ ਕਿਹਾ ਵੀ ਤੇਰੀ ਸੇਵਾ ਪ੍ਰਵਾਨ ਹੈ, ਪਰ ਅਸੀਂ ਮਲੇਸ਼ਾਂ ਦੇ ਘਰ ਦਾ ਖਾ ਨਹੀਂ ਸਕਦੇ। ਸਾਨੂੰ ਯਾਦ ਰੱਖਣਾ ਪਵੇਗਾ ਕਿ ਅੱਠ ਪੋਹ ਜਿਸ ਦਿਨ ਧੁੰਮਾ ਦੇ ਦਰਬਾਰੀ ਗੰਗੂ ਮਾਤਾ ਜੀ ਨੂੰ ਕੁੰਮੇ ਮਾਸ਼ਕੀ ਦੀ ਛੰਨ ਚੋਂ ਮੋਰਿੰਡੇ ਲੈ ਕੇ ਜਾਂਦੇ ਨੇ, ਉਸ ਦਿਨ ਦਾ ਜ਼ਿਕਰ ਆਉਂਦਾ ਇਤਿਹਾਸ ਵਿੱਚ ਕਿ ਮਾਤਾ ਜੀ ਨੇ ਔਰ ਸਾਹਿਬਜ਼ਾਦੇ ਨੇ ਉੱਥੇ ਮਸਰਾਂ ਦੀ ਦਾਲ ਨਾਲ ਖਿਚੜੀ ਛਕੀ ਸੀ। ਅੱਠ ਪੋਹ ਅੱਜ ਦਸ, ਗਿਆਰਾਂ, ਬਾਰਾਂ, ਉਸ ਦਿਨ ਤੋਂ ਲੈ ਕੇ ਗੁਰੂ ਸਾਹਿਬ ਦੇ ਮਾਤਾ ਜੀ ਔਰ ਬੱਚਿਆਂ ਨੇ ਕੁਝ ਨਹੀਂ ਛਕਿਆ, ਭੁੱਖੇ ਤਿਹਾਏ ਨੇ। ਪਰ ਇੱਕ ਆਸਰਾ ਹੈ, ਇੱਕ ਤ੍ਰਿਪਤੀ ਹੈ ਜਿਹੜੀ ਉਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੀ ਲੋਅ ਦੇ ਵਿੱਚੋਂ ਲੈਂਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਤੱਤੀ ਲੋਅ ਤੋਂ ਉਹ ਨਿੱਘ ਲੈ ਰਹੇ ਨੇ ਔਰ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਨੇ। ਪਰ ਮੋਤੀ ਰਾਮ ਮਹਿਰਾ ਘਰ ਆਇਆ, ਇਹਨੇ ਮਨ ਦੇ ਵਿੱਚ ਹੀਆ ਕਰ ਲਿਆ, ਭਾਵੇਂ ਮੇਰੀ ਤਾਣ ਲੱਗ ਜਾਵੇ, ਮੇਰੇ ਮੇਰੀ ਜਾਨ ਲੱਗ ਜਾਵੇ, ਪਰ ਮੈਂ ਮਾਤਾ ਜੀ ਦੀ ਔਰ ਬੱਚਿਆਂ ਦੀ ਸੇਵਾ ਜ਼ਰੂਰ ਕਰਨੀ ਹੈ। ਠੀਕ ਹੈ, ਉਹ ਮਲੇਸ਼ਾਂ ਦਾ ਘਰ ਦਾ ਨਹੀਂ ਖਾ ਸਕਦੇ, ਘਰੇ ਆਇਆ ਹੈ ਔਰ ਚਿਹਰਾ ਬੜਾ ਉਤਰਿਆ ਹੈ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਘਰ ਦੇ ਵਿੱਚ ਚਾਰ ਜੀ ਨੇ, ਇਹਦਾ ਸੱਤ ਸਾਲ ਦਾ ਪੁੱਤਰ ਨਰੈਣਾ ਹੈ, ਇਹਦੀ ਘਰਵਾਲੀ ਬੀਬੀ ਭੋਲੀ ਅਠਾਈ ਕੁ ਸਾਲ ਦੀ ਉਹਦੀ ਉਮਰ ਹੈ, ਔਰ ਇਹਦੀ ਮਾਤਾ ਜਿਹਦੀ ਸੱਤਰ ਦੇ ਨੇੜੇ ਤੇੜੇ ਉਮਰ ਲਿਖੀ ਹੈ, ਬੀਬੀ ਲੱਧੋ ਉਹਦਾ ਨਾਂ ਹੈ। ਉਹਨਾਂ ਨੇ ਪੁੱਛਿਆ ਤੇਰਾ ਚਿਹਰਾ ਬੜਾ ਉਤਰਿਆ। ਉਹ ਕਹਿੰਦਾ ਇੱਕ ਤੇ ਗੱਲ ਹੈ ਖੁਸ਼ੀ ਵਾਲੀ ਔਰ ਦੂਸਰੀ ਦੁੱਖ ਵਾਲੀ ਹੈ। ਪਹਿਲੀ ਗੱਲ ਇਹ, ਅੱਜ ਮੈਂ ਸਤਿਗੁਰਾਂ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਫਰਜ਼ੰਦ ਗੁਰੂ ਕੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਦਰਸ਼ਨ ਕੀਤੇ ਨੇ, ਉਹ ਸੂਬੇ ਦੀ ਕੈਦ ਦੇ ਵਿੱਚ ਨੇ। ਔਰ ਜਿਹੜੀ ਮੇਰੀ ਚਿੰਤਾ ਵਾਲੀ ਗੱਲ ਹੈ, ਉਹਨਾਂ ਨੇ ਸੂਬੇ ਦੀ ਜਿਹੜੀ ਉਹ ਖਾਨ ਸਾਮਾ ਹੈ, ਉਹ ਰਸੋਈ ਹੈ, ਉਹਦੇ ਵਿੱਚੋਂ ਖਾਣ ਤੋਂ ਮਨਾ ਕਰ ਦਿੱਤਾ ਵੀ ਆਪਾਂ ਮਲੇਸ਼ਾਂ ਦੇ ਘਰੋਂ ਕੁਝ ਛਕਣਾ ਨਹੀਂ, ਸਾਡਾ ਧਰਮ ਜਿਹੜਾ ਹੈ ਉਹ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਜਿੱਥੇ ਹਰ ਰੋਜ਼ ਗਰੀਬਾਂ ਦਾ, ਨਿਮਾਣਿਆਂ ਦਾ, ਨਿਤਾਣਿਆਂ ਦਾ ਘਾਣ ਬੱਚਾ ਪੀੜੀਦਾ ਏ, ਉਸ ਘਰ ਦਾ ਨਮਕ ਅਸੀਂ ਨਹੀਂ ਆਪਣੇ ਨਵਾਲਾ ਜਿਹੜਾ ਏ ਉਹ ਗਲੇ ਤੋਂ ਥੱਲੇ ਲੰਘਾ ਨਹੀਂ ਸਕਦੇ। ਇਹਨੇ ਵਿਚਾਰ ਕੀਤੀ ਮਾਤਾ ਦੇ ਨਾਲ, ਕਹਿੰਦਾ ਮਾਤਾ ਜੀ ਸੱਚੇ ਪਾਤਸ਼ਾਹ ਕਲਗੀਧਰ ਦੇ ਬੱਚੇ ਬੜੇ ਸੋਹਣੇ ਨੇ, ਉਹਨਾਂ ਨੇ ਨੀਲੇ ਬਸਤਰ ਪਾਏ ਨੇ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਨੀਲ ਘੱਗਰੀਆਂ ਤਨ ਪੇ ਪਹਿਰੇ, ਬਿਜਲੀ ਸਿਆਮ ਅੰਬਰ ਪੇ ਜੈਸੇ। ਜਿਵੇਂ ਅਸਮਾਨ ਦੇ ਵਿੱਚ ਨੀਲੀ ਬਿਜਲੀ ਕੜਕਦੀ ਹੈ, ਇਸ ਤਰ੍ਹਾਂ ਸਾਹਿਬਜ਼ਾਦਿਆਂ ਦੇ ਜਿਹੜੇ ਪਿੰਡੇ ਨੇ ਉਹਨਾਂ ਉੱਪਰ ਨੀਲੇ ਬਾਣੇ ਪਹਿਨੇ ਹੋਏ ਨੇ। ਪਰ ਜਿਹੜੀ ਦੁੱਖ ਵਾਲੀ ਗੱਲ ਹੈ, ਠੰਡ ਦੇ ਨਾਲ ਉਹਨਾਂ ਦੇ ਬੁੱਲ ਵੀ ਨੀਲੇ ਨੇ, ਉਹਨਾਂ ਦੇ ਕੋਮਲ ਹੱਥ ਵੀ ਨੀਲੇ ਨੇ। ਔਰ ਮਾਤਾ ਨੇ ਹੌਸਲਾ ਦਿੱਤਾ ਕਿ ਆਪਾਂ ਸੇਵਾ ਜ਼ਰੂਰ ਕਰਨੀ ਹੈ।
ਭਾਵੇਂ ਸਾਡਾ ਤਾਣ ਲੱਗ ਜਾਵੇ, ਇੰਜ ਕਰ ਤੂੰ ਘਰੋਂ ਦੁੱਧ ਬਣਾ ਕੇ ਗਰਮ ਦੁੱਧ ਕੀਤਾ, ਉਹਦੇ ਵਿੱਚ ਜੋ ਵੀ ਘਰ ਦੇ ਵਿੱਚ ਸੀਗਾ ਮੇਵੇ ਜਾਂ ਜੋ ਵੀ ਫਰੂਟ ਸੀ, ਡਰਾਈ ਫਰੂਟ, ਉਹ ਪਾ ਕੇ ਗਰਮ ਦੁੱਧ ਤਿਆਰ ਕੀਤਾ। ਔਰ ਜਿਹੜਾ ਉੱਥੇ ਪਹਿਰੇਦਾਰ ਹੈ, ਪਹਿਲਾਂ ਤੇ ਡਿਊਟੀ ਸੀ, ਡਿਊਟੀ ਦੇ ਵਿੱਚ ਸੀ, ਹਵਾਲਾਤੀਆਂ ਦਾ ਲਾਂਗਰੀ ਸੀ, ਪਰ ਹੁਣ ਜਦੋਂ ਉਹਨੇ ਜਾਣਾ ਸੀ, ਹੁਣ ਉਹ ਲਾਂਗਰੀ ਬਣ ਕੇ ਨਹੀਂ ਗਿਆ, ਤੇ ਇੱਕ ਸਿੱਖ ਬਣ ਕੇ ਗਿਆ। ਔਰ ਪਹਿਰੇਦਾਰ ਨੂੰ ਜਿਹੜਾ ਉੱਥੇ ਰਾਤ ਦਾ ਪਹਿਰਾ ਦਿੰਦਾ ਸੀ, ਉਹਨੂੰ ਰਿਸ਼ਵਤ ਦੇਣ ਵਾਸਤੇ ਇਹਦੀ ਘਰਵਾਲੀ ਨੇ, ਇਹਦੀ ਮਾਤਾ ਨੇ ਜੋ ਘਰ ਦੇ ਵਿੱਚ ਟੂਮਾਂ ਸੀ, ਗਹਿਣੇ ਸੀ, ਉਹ ਇੱਕ ਖੁ- ਖੁਰਚਰੀ ਦੇ ਵਿੱਚ ਪਾ ਕੇ ਇਹਨੂੰ ਦੇ ਦਿੱਤੀਆਂ ਕਿ ਜੇਕਰ ਪਹਿਰੇਦਾਰ ਲੰਘਣ ਨਾ ਦੇਵੇ, ਉਹਨੂੰ ਲਾਲਚ ਦੇ ਕੇ ਅੰਦਰ ਲੰਘ ਜਾਵੀਂ। ਆਪਾਂ ਜਿਹੜੀ ਇਹ ਸਾਹਿਬਜ਼ਾਦਿਆਂ ਦੀ ਸੇਵਾ ਹੈ, ਇਹ ਜ਼ਰੂਰ ਕਰਨੀ ਹੈ। ਜਿਵੇਂ ਮੋਤੀ ਰਾਮ ਮਹਿਰਾ ਆਪਣੀ ਮਾਤਾ ਦੇ ਨਾਲ ਇਹ ਸਾਰੀ ਵਾਰਤਾਲਾਪ, ਸਾਹਿਬਜ਼ਾਦਿਆਂ ਦਾ ਜਿਹੜਾ ਹਾਲ ਹੈ, ਸੂਰਤ ਹਾਲ ਬਿਆਨ ਕਰ ਰਿਹਾ ਹੈ, ਢਾਡੀ ਜਥਾ ਉਸ ਵੇਲੇ ਦੇ ਜਿਹੜੀਆਂ ਘੜੀਆਂ ਨੇ, ਪਲ ਹੈ, ਜਿਵੇਂ ਉਹਨੂੰ ਕਵਿਤਾ ਦੇ ਵਿੱਚ ਪਰੋਇਆ ਹੈ, ਢਾਡੀ ਜਥਾ ਇਉਂ ਸੇਵਾ ਕਰ ਰਿਹਾ ਹੈ।